ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਆਉਣ ਵਾਲੇ ਰਿਫੰਡ ਬਾਰੇ। ਮੈਨੂੰ ਬਹੁਤ ਹੀ ਜ਼ਿਆਦਾ ਯੂਜ਼ਰਸ ਦੇ ਕਾਲ ਆਏ ਨੇ ਅਤੇ ਕਾਫੀ ਜਣਿਆਂ ਦੀ ਇਨਫੋਰਮੇਸ਼ਨ ਮੰਗ ਰਹੇ ਸੀ ਕਿ ਆਖਰਕਾਰ ਸਾਡਾ ਰਿਫੰਡ ਜੋ ਹੈ ਉਹ ਕ੍ਰੈਡਿਟ ਕਿਉਂ ਨਹੀਂ ਹੋ ਰਿਹਾ ਅਤੇ ਜੇਕਰ ਸਾਡਾ ਰਿਫੰਡ ਫੇਲ ਦਾ ਸਾਨੂੰ ਮੈਸੇਜ ਰਿਸੀਵ ਹੁੰਦਾ ਤੇ ਅਸੀਂ ਕਿਸ ਤਰ੍ਹਾਂ ਉਸ ਰਿਫੰਡ ਨੂੰ ਕਲੇਮ ਕਰ ਸਕਦੇ ਹਾਂ, ਕਿਸ ਤਰ੍ਹਾਂ ਰਿਕੁਐਸਟ ਪਾ ਸਕਦੇ ਹਾਂ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਵੇਖਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਡੈਮੋ ਵਿਖਾਉਣਾ ਚਾਹੁੰਦਾ ਹਾਂ ਵੀ ਕੁਝ ਲੋਕ ਬਿਨਾਂ ਇਨਫੋਰਮੇਸ਼ਨ ਤੋਂ, ਬਿਨਾਂ ਕਿਸੇ ਜਾਣਕਾਰੀ ਤੋਂ ਵੀ ਰਿਫੰਡ ਰੀਇਸ਼ੂ ਦੀ ਰਿਕੁਐਸਟ ਲਾ ਰਹੇ ਨੇ, ਜਿਹਦੇ ਕਰਕੇ ਉਹਨਾਂ ਦਾ ਰਿਫੰਡ ਨਹੀਂ ਇਸ਼ੂ ਹੋ ਰਿਹਾ। ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਹੈ। ਇਹਨਾਂ ਨੇ ਰਿਫੰਡ ਰੀਇਸ਼ੂ ਦੀ ਰਿਕੁਐਸਟ ਲਾਈ, ਪਰ ਰੀਇਸ਼ੂ ਦੀ ਰਿਕੁਐਸਟ ਵੀ ਫੇਲਡ ਹੋ ਗਈ। ਇਸ ਕਰਕੇ ਇਸ ਵੀਡੀਓ ਦੇ ਵਿੱਚ ਬਣੇ ਰਹੋ, ਮੈਂ ਤੁਹਾਨੂੰ ਦੱਸਾਂਗਾ ਪ੍ਰੋਪਰ ਵੇ ਦੇ ਨਾਲ ਤੁਸੀਂ ਕਿਸ ਤਰ੍ਹਾਂ ਰਿਫੰਡ ਰੀਇਸ਼ੂ ਦੀ ਰਿਕੁਐਸਟ ਲਾਉਣੀ ਹੈ ਤਾਂ ਜੋ ਤੁਹਾਡਾ ਰਿਫੰਡ ਜੋ ਹੈ ਉਹ ਪ੍ਰੋਪਰ ਵੇ ਦੇ ਨਾਲ ਕ੍ਰੈਡਿਟ ਹੋ ਜਾਵੇ ਅਤੇ ਕੀ ਕਾਰਨ ਹੈ ਵੀ ਤੁਹਾਡਾ ਰਿਫੰਡ ਜਿਹੜਾ ਵਾ ਉਹ ਕ੍ਰੈਡਿਟ ਨਹੀਂ ਹੋਇਆ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ। ਇਸ ਵਿੱਚ ਸਭ ਤੋਂ ਪਹਿਲਾਂ ਅਸੀਂ ਐਗਜ਼ਾਮਪਲ ਲੈ ਕੇ ਚੱਲਾਂਗੇ। ਮੇਰੇ ਕੋਲ ਕਲਾਇੰਟ ਨੇ ਜਿਨ੍ਹਾਂ ਦਾ ਰਿਫੰਡ ਜੋ ਹੈ ਉਹ ਫੇਲਡ ਹੋ ਚੁੱਕਾ ਹੈ। ਤੁਹਾਡੇ ਸਾਹਮਣੇ ਹੈ ਇਹਨਾਂ ਦਾ ਰਿਫੰਡ ਜੋ ਹੈ ਇਹਨਾਂ ਨੇ ਰਿਟਰਨ। ਜੇ ਤੁਸੀਂ ਚੈੱਕ ਕਰਨਾ ਚਾਹੋ, ਜਦੋਂ ਤੁਹਾਡਾ ਡੈਸ਼ਬੋਰਡ ਓਪਨ ਹੁੰਦਾ ਹੈ ਲੌਗਇਨ ਤੇ, ਤੁਸੀਂ ਵਿਊ ਫਾਈਲ ਰਿਟਰਨਸ ਤੇ ਜਾਣਾ ਹੈ। ਜਿਸ ਤਰ੍ਹਾਂ ਹੀ ਜਾਓਗੇ ਤਾਂ ਤੁਹਾਡੇ ਸਾਹਮਣੇ ਆ ਵਿੰਡੋ ਓਪਨ ਹੋਵੇਗੀ। ਇਹਦੇ ਵਿੱਚ ਲਿਖਿਆ ਹੋਏਗਾ ਤੁਹਾਡੇ ਰਿਫੰਡ ਦਾ ਸਟੇਟਸ। ਇੱਥੇ ਲਿਖਿਆ ਹੋਇਆ ਵਾ ਈ ਪ੍ਰੋਸੀਡਿੰਗ ਤੋਂ ਬਾਅਦ ਤੁਹਾਡਾ ਰਿਫੰਡ ਜੋ ਹੈ ਫੇਲਡ ਹੋ ਗਿਆ ਹੈ। ਜੇ ਤੁਸੀਂ ਸਿੱਧਾ ਹੀ ਚੈੱਕ ਕਰਨਾ ਚਾਹੋ ਵੀ ਸਾਡਾ ਰਿਫੰਡ ਆਇਆ ਹੈ ਜਾਂ ਨਹੀਂ ਆਇਆ, ਤੁਸੀਂ ਸਰਵਿਸਿਜ਼ ਤੇ ਜਾਣਾ ਹੈ। ਸਰਵਿਸਿਜ਼ ਤੋਂ ਥੋੜਾ ਉੱਪਰ ਜਾਓਗੇ, ਉੱਪਰ ਹੀ ਲਿਖਿਆ ਹੋਇਆ ਹੈ ਨੋ your refund status. ਇਹਦੇ ਉੱਪਰ ਕਲਿੱਕ ਕਰੋਗੇ, ਤੁਹਾਨੂੰ ਅਸੈਸਮੈਂਟ ਈਅਰ, ਜਿਹੜੇ ਵੀ ਅਸੈਸਮੈਂਟ ਈਅਰ ਦਾ ਜੋ ਹੁਣ 24-25 ਚੱਲ ਰਿਹਾ, ਜਿਹੜਾ ਰਿਫੰਡ ਸਾਡੇ ਫੇਲਡ ਹੋ ਰਹੇ ਨੇ ਜ਼ਿਆਦਾਤਰ, ਉਹਦੇ ਸਬਮਿਟ ਤੇ ਕਲਿੱਕ ਕਰ ਦੇਣਾ। ਤੁਹਾਡੇ ਸਾਹਮਣੇ ਰਿਕਾਰਡ ਆ ਜਾਏਗਾ, ਕਿਉਂਕਿ ਇਹਨਾਂ ਦਾ ਰਿਫੰਡ ਜੋ ਹੈ ਆਲਰੇਡੀ ਫੇਲਡ ਹੋ ਗਿਆ ਹੈ, ਤਾਂ ਕਰਕੇ ਇਹਨਾਂ ਦਾ ਸਟੇਟਸ ਨੋ ਰਿਕਾਰਡ ਫਾਊਂਡ ਆ ਰਿਹਾ ਹੈ। ਇੱਥੇ ਇਹ ਨਹੀਂ ਦੱਸੇਗਾ ਵੀ ਫੇਲਡ ਹੋਇਆ ਕਿ ਨਹੀਂ, ਇੱਥੇ ਨੋ ਰਿਕਾਰਡ ਹੀ ਆਏਗਾ। ਜੇਕਰ ਤੁਸੀਂ ਇਹ ਜਾਣਨਾ ਚਾਹੋ ਵੀ ਸਾਡਾ ਫੇਲਡ ਹੋਇਆ, ਵੈਸੇ ਟੈਕਸਟ ਮੈਸੇਜ ਆ ਜਾਂਦਾ ਹੈ, ਈਮੇਲ ਆ ਜਾਂਦੀ ਹੈ ਅਤੇ ਤੁਸੀਂ ਈ ਫਾਈਲਿੰਗ ਤੇ ਲੌਗਇਨ ਕਰਕੇ ਪ੍ਰੋਫਾਈਲ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ ਵੀ ਸਾਡਾ ਰਿਫੰਡ ਫੇਲਡ ਹੋ ਗਿਆ ਹੈ। ਹੁਣ ਆਪਾਂ ਇਸ ਦੀ ਰਿਕੁਐਸਟ ਲਾਉਣੀ ਹੈ। ਰਿਕੁਐਸਟ ਲਾਉਣ ਵਾਸਤੇ ਸਭ ਤੋਂ ਪਹਿਲਾਂ ਧਿਆਨ ਰੱਖੋ ਵੀ ਰਿਫੰਡ ਫੇਲਡ ਹੋਣ ਦੇ ਰੀਜ਼ਨ ਦੋ ਤਿੰਨ ਹੀ ਨੇ। ਪਹਿਲਾ ਰੀਜ਼ਨ ਹੁੰਦਾ ਹੈ ਤੁਸੀਂ ਆਪਣਾ ਬੈਂਕ ਨੂੰ ਪ੍ਰੀ validate ਨਹੀਂ ਕੀਤਾ ਹੁੰਦਾ, ਜਾਂ ਤੁਹਾਡੀ ਬੈਂਕ ਦੇ ਵਿੱਚ ਕੋਈ ਪੈਨ ਕਾਰਡ, ਆਧਾਰ ਕਾਰਡ ਦਾ ਮਿਸਮੈਚ ਹੁੰਦਾ ਹੈ, ਜਿਹਦੇ ਕਰਕੇ ਇਹ ਰਿਫੰਡ ਨੂੰ ਫੇਲਡ ਕਰ ਦਿੰਦੇ ਨੇ, ਜਾਂ ਜੁਆਇੰਟ ਅਕਾਊਂਟ ਦਾ ਐਰਰ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਸਰਵਿਸਿਜ਼ ਤੇ ਜਾਵਾਂਗੇ। ਇੱਥੇ ਜਾਓਗੇ ਤੁਸੀਂ EVC ਜਿਹੜਾ, ਤੁਸੀਂ ਪ੍ਰੋਫਾਈਲ ਦੇ ਵਿੱਚੋਂ ਵੀ ਆਪਣਾ ਬੈਂਕ ਅਕਾਊਂਟ ਐਡ ਕਰ ਸਕਦੇ ਹੋ, ਪਰ ਇੱਥੋਂ ਵੀ ਡਾਇਰੈਕਟ ਐਡ ਕਰ ਸਕਦੇ ਹੋ। ਇੱਥੇ ਕਲਿੱਕ ਕਰੋਗੇ, ਤੁਹਾਨੂੰ ਦੱਸੂਗਾ ਵੀ ਥਰੂ ਬੈਂਕ ਅਕਾਊਂਟ। ਇੱਥੇ ਪੁੱਛੇਗਾ ਵੀ ਬੈਂਕ ਅਕਾਊਂਟ ਐਡ ਕਰਨਾ ਹੈ। ਜਿਹੜਾ ਬੈਂਕ ਅਕਾਊਂਟ ਐਡ ਹੋਵੇਗਾ ਤਾਂ ਇੱਥੇ ਆਲਰੇਡੀ ਹੀ ਉਹ ਮੈਂਸ਼ਨ ਹੋਵੇਗਾ। ਜਾਂ ਤੁਸੀਂ ਸੌਖੇ ਤਰੀਕੇ ਨਾਲ ਜਾ ਸਕਦੇ ਹੋ, ਤੁਸੀਂ ਪ੍ਰੋਫਾਈਲ ਦੇ ਵਿੱਚ ਜਾਣਾ ਹੈ। ਪ੍ਰੋਫਾਈਲ ਦੇ ਵਿੱਚ ਮਾਈ ਅਕਾਊਂਟਸ, ਜਿਸ ਤਰ੍ਹਾਂ ਹੀ ਮਾਈ ਅਕਾਊਂਟਸ ਤੇ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਥੇ ਤੁਹਾਡੇ ਅਕਾਊਂਟ, ਇੱਥੇ ਜਿਹੜਾ ਲਾਸਟ ਟਾਈਮ ਰਿਟਰਨ ਦੇ ਟਾਈਮ ਅਸੀਂ ਬੈਂਕ ਅਕਾਊਂਟ ਐਡ ਕੀਤਾ ਸੀ, ਉਹ ਵੇਖੋ ਫੇਲਡ ਅਕਾਊਂਟ ਦੇ ਵਿੱਚ ਚੱਲ ਗਿਆ ਹੋਇਆ ਹੈ। ਯਾਨੀ ਕਿ ਜੋ ਅਸੀਂ ਇਹਨਾਂ ਦਾ ਬੈਂਕ ਅਕਾਊਂਟ ਐਡ ਕੀਤਾ, ਉਹ ਕਿਸੇ ਕਾਰਨ ਕਰਕੇ ਫੇਲਡ ਹੋ ਗਿਆ। ਇੱਥੇ ਰੀਜ਼ਨ ਲਿਖਿਆ ਹੋਇਆ ਹੈ PAN bank account IFSC linked failed।
ਇਹਦੇ ਕਰਕੇ ਹੀ ਰਿਫੰਡ ਜੋ ਹੈ ਇਹਨਾਂ ਦਾ ਕ੍ਰੈਡਿਟ ਨਹੀਂ ਹੁੰਦਾ ਇਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ। ਅਸੀਂ ਸਭ ਤੋਂ ਪਹਿਲਾਂ ਬੈਂਕ ਨੂੰ ਹੀ ਪ੍ਰੀ validate ਕਰਾਂਗੇ ਤੇ ਪ੍ਰੀ validate ਕਰਨ ਤੋਂ ਬਾਅਦ ਹੀ ਰਿਕੁਐਸਟ ਲਾਵਾਂਗੇ ਰਿਫੰਡ ਰੀਇਸ਼ੂ ਦੀ। ਜੇ ਤੁਸੀਂ ਡਾਇਰੈਕਟ ਰਿਕੁਐਸਟ ਲਾ ਦਿੰਦੇ ਹੋ, ਜਿਸ ਤਰ੍ਹਾਂ ਕਿ ਲਾਸਟ ਕੇਸ ਦੇ ਵਿੱਚ ਹੋਇਆ ਹੈ, ਇਹਨਾਂ ਦਾ ਪਹਿਲੋਂ ਜੋ ਹੀ ਰਿਫੰਡ ਫੇਲਡ ਹੋਇਆ ਤੇ ਕਲਾਇੰਟ ਨੇ ਖੁਦ ਹੀ ਆਪਣੇ ਆਪ ਹੀ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਜੋ ਹੈ ਉਹ ਲਾ ਦਿੱਤੀ। ਹੁਣ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਲਾਉਣੀ ਸੌਖੀ ਹੈ, ਪਰ ਉਹਦਾ ਰੀਜ਼ਨ ਤੋਂ ਬਗੈਰ ਤੁਸੀਂ ਜੇ ਕੋਈ ਵੀ ਉਹਦੀ ਰਿਕੁਐਸਟ ਲਾਓਗੇ, ਉਹਦਾ ਤੁਹਾਨੂੰ ਜ਼ੀਰੋ ਬੈਨੀਫਿਟ ਹੈ। ਪਹਿਲਾਂ ਤੁਸੀਂ ਰੀਜ਼ਨ ਵੇਖੋਗੇ ਵੀ ਰਿਫੰਡ ਫੇਲਡ ਹੋਣ ਦਾ ਰੀਜ਼ਨ ਕੀ, ਕਿਉਂਕਿ ਜਦੋਂ ਰਿਟਰਨ ਅਸੀਂ ਫਾਈਲ ਕਰਦੇ ਹਾਂ, ਅਸੀਂ ਉਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਾਰੀ ਡਿਟੇਲ ਮੈਂਸ਼ਨ ਕਰਦੇ ਹਾਂ, ਫਿਰ ਫੇਲਡ ਹੋਣ ਦਾ ਰੀਜ਼ਨ ਨਹੀਂ ਬਣਦਾ। ਉਹਦਾ ਕਾਰਨ ਇਹੋ ਹੀ ਹੁੰਦਾ ਹੈ ਵੀ ਜਾਂ ਤੁਸੀਂ ਪ੍ਰੀ validate ਨਹੀਂ ਕੀਤਾ ਹੁੰਦਾ ਬੈਂਕ ਅਕਾਊਂਟ, ਜਿਹਦੇ ਕਰਕੇ ਜਿਹੜਾ ਤੁਹਾਡਾ ਰਿਫੰਡ ਹੈ ਉਹ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਕ੍ਰੈਡਿਟ ਨਹੀਂ ਹੁੰਦਾ। ਹੁਣ ਇਹ ਕਲਾਇੰਟ ਦਾ ਵੀ ਅਸੀਂ ਚੈੱਕ ਕਰਾਂਗੇ, ਇਹਨਾਂ ਦੇ ਵੀ ਤੁਸੀਂ ਵੇਖੋਗੇ ਇਹਨਾਂ ਨੇ ਕੀਤਾ ਤੇ ਹੈਗਾ ਹੈ ਪ੍ਰੀ validate ਬੈਂਕ ਅਕਾਊਂਟ, ਪਰ ਇੱਥੇ ਆ ਰਿਹਾ ਹੈ ਰਿਸਟ੍ਰਿਕਟਡ ਰਿਫੰਡ। ਇਹ ਰੀਜ਼ਨ ਹੈ ਜੋ ਹੁਣ ਨਵੇਂ ਆ ਰਹੇ ਨੇ 2024-25 ਦੇ ਕੇਸਾਂ ਦੇ ਵਿੱਚ। ਪਹਿਲੋਂ ਇਹ ਰੀਜ਼ਨ ਨਹੀਂ ਹੁੰਦਾ ਸੀ। ਤੁਸੀਂ ਵੇਖੋਗੇ ਤਾਂ ਪਹਿਲੀਆਂ ਇਹਨਾਂ ਦੀਆਂ ਰਿਟਰਨਾਂ ਦੇ ਵਿੱਚ ਇਹੋ ਹੀ ਬੈਂਕ ਅਕਾਊਂਟ ਮੈਂਸ਼ਨ ਕੀਤਾ ਗਿਆ ਹੈ ਇਹਨਾਂ ਦੇ ਲਗਾਤਾਰ, ਤੇ ਕੋਈ ਵੀ ਰਿਫੰਡ ਦਾ ਐਰਰ ਇਹਨਾਂ ਨੂੰ ਨਹੀਂ ਆਇਆ, ਜਦਕਿ ਪਹਿਲਾਂ ਰਿਫੰਡ ਆਉਂਦਾ ਰਿਹਾ ਹੈ ਇਸੇ ਬੈਂਕ ਅਕਾਊਂਟ ਦੇ ਵਿੱਚ ਹੀ। ਹੁਣ ਹੁੰਦਾ ਕੀ ਹੈ ਵੀ ਬੈਂਕ ਕਹਿੰਦੀ ਹੈ ਜੇਕਰ ਤੁਹਾਡੇ ਨਾਮ ਦੇ ਸਪੈਲਿੰਗ ਕੋਈ ਪੈਨ ਕਾਰਡ, ਆਧਾਰ ਕਾਰਡ ਦੇ ਵਿੱਚ ਡਿਫਰੈਂਸ ਹੈ, ਜੇ ਤੁਹਾਡੇ ਪੈਨ ਕਾਰਡ ਤੇ ਨਾਮ ਹੋਰ ਹੈ, ਬੈਂਕ ਅਕਾਊਂਟ ਦੇ ਵਿੱਚ ਹੋਰ ਹੈ, ਤਾਂ ਵੀ ਤੁਹਾਡਾ ਜਿਹੜਾ ਉਹ ਅਕਾਊਂਟ ਦੇ ਵਿੱਚ ਅਮਾਉਂਟ ਜੋ ਹੈ ਕ੍ਰੈਡਿਟ ਨਹੀਂ ਕਰ ਰਹੀ। ਇਹ ਵੀ ਹੁਣ ਰੀਜ਼ਨ ਵੇਖਣ ਨੂੰ ਆ ਰਹੇ ਨੇ। ਸਾਡੇ ਕੋਲ ਕਾਫੀ ਸਾਰੇ ਕਲਾਇੰਟ ਦੇ ਇਸ ਤਰ੍ਹਾਂ ਦੇ ਐਰਰ ਆਏ। ਜਿੱਦਾਂ ਹੁਣ ਆਪਾਂ ਵੇਖਦੇ ਹਾਂ ਵੀ ਜੀਤ ਸਿੰਘ, ਦੀਪ ਸਿੰਘ, ਉਹਨਾਂ ਦੇ ਵਿੱਚ DI ਜਾਂ EE ਦੇ ਵੀ ਸਪੈਲਿੰਗ ਦੀ ਮਿਸਟੇਕ ਆ ਰਹੀ ਹੈ, ਤਾਂ ਉਹ ਬੈਂਕ ਦੇ ਵਿੱਚ ਕ੍ਰੈਡਿਟ ਨਹੀਂ ਕਰ ਰਹੇ, ਉਹਦੇ ਤੁਹਾਡੇ ਬੈਂਕ ਦੇ ਨਾਲ ਤੁਹਾਡਾ ਡਾਟਾਬੇਸ ਮੈਚ ਨਹੀਂ ਕਰ ਰਿਹਾ। ਇਸ ਕਰਕੇ ਕਈ ਕੇਸਾਂ ਦੇ ਵਿੱਚ ਤੁਹਾਨੂੰ ਉਹ ਵੀ ਅਪਡੇਟ ਕਰਾਉਣਾ ਪਊਗਾ। ਹੁਣ ਅਸੀਂ ਦੇਖਾਂਗੇ ਵੀ ਅਸੀਂ ਕਿਸ ਤਰ੍ਹਾਂ ਇਹਨੂੰ ਪ੍ਰੀ validate ਕਰਨਾ ਹੈ। ਇੱਥੇ ਤੁਸੀਂ ਜਿਹੜਾ ਪੁਰਾਣਾ ਕਲਾਇੰਟ ਸੀ, ਜਿਨ੍ਹਾਂ ਦਾ ਆਪਣਾ ਬੈਂਕ ਅਕਾਊਂਟ ਫੇਲਡ ਹੋ ਗਿਆ ਸੀ, ਉਹਨਾਂ ਦੇ ਅਸੀਂ ਪਹਿਲਾਂ ਬੈਂਕ ਐਡ ਕਰਾਂਗੇ। ਐਡ ਬੈਂਕ ਤੇ ਤੁਸੀਂ ਜਾਣਾ, ਇੱਥੇ ਪ੍ਰੋਪਰ ਤੁਹਾਡੇ ਕੋਲ ਡਿਟੇਲਾਂ ਹੋਣੀ ਚਾਹੀਦੀਆਂ, ਬੈਂਕ ਅਕਾਊਂਟ, ਅਕਾਊਂਟ ਦਾ ਟਾਈਪ, ਸੇਵਿੰਗ ਆ ਜਾਂ ਕਰੰਟ ਅਕਾਊਂਟ ਆ, ਕਿਹੜਾ ਅਕਾਊਂਟ ਆ, ਫਿਰ IFSC code. ਬਸ ਇਹੋ ਚੀਜ਼ਾਂ ਮੈਂਡੇਟਰੀ ਨੇ, ਆਪਾਂ ਫਿਲ ਕਰਾਂਗੇ ਇਹਨਾਂ ਦੇ ਵਿੱਚ, ਠੀਕ ਹੈ। ਜਿਸ ਤਰ੍ਹਾਂ ਤੁਸੀਂ validate ਤੇ ਕਲਿੱਕ ਕਰੋਗੇ, ਇੱਕ ਫਾਈਨਲ OTP ਜਾਊਗਾ। ਇਹ ਫਾਈਨਲ OTP email ਤੇ ਵੀ ਜਾ ਸਕਦਾ ਹੈ ਤੇ ਤੁਹਾਡੀ ਆਪਣੇ ਕੀ ਕਹਿੰਦੇ ਆ ਮੋਬਾਈਲ ਤੇ ਵੀ ਜਾ ਸਕਦਾ ਹੈ। OTP ਇਹਦੇ ਵਿੱਚ ਮੈਂਸ਼ਨ ਕਰ ਦੋਗੇ, validate ਕਰ ਦੇਣਾ ਹੈ ਤੁਸੀਂ। Validate ਕਰਦੇ ਸਾਰ ਹੀ ਤੁਹਾਡਾ ਜਿਹੜਾ ਹੈ ਇਹ ਬੈਂਕ ਜੋ ਹੈ ਇਹ ਪ੍ਰੀ validate ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਇਸ ਦਾ ਸਟੇਟਸ ਇੱਥੇ ਜਾ ਕੇ ਚੈੱਕ ਕਰ ਸਕਦੇ ਹੋ। ਇੱਥੇ ਤੁਸੀਂ ਐਡ ਇੱਥੇ ਤੁਸੀਂ ਸਟੇਟਸ ਇਸ ਦਾ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਪ੍ਰੀ validate ਕਰਨ ਤੋਂ ਬਾਅਦ ਤੁਸੀਂ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਲਾਉਣੀ ਹੈ। ਤੁਸੀਂ ਚਾਹੋ ਤਾਂ ਨਾਲ ਹੀ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਲਾ ਸਕਦੇ ਹੋ, ਤੁਸੀਂ ਚਾਹੋ ਤਾਂ ਇੱਕ ਦੋ ਦਿਨ ਰੁਕ ਕੇ ਵੀ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਲਾ ਸਕਦੇ ਹੋ। ਕ੍ਰੀਏਟ ਨਿਊ ਰਿਫੰਡ ਰਿਕੁਐਸਟ 24/5, ਕੰਟੀਨਿਊ। ਇਹਦੇ ਵਿੱਚ ਬੈਂਕ ਅਕਾਊਂਟ ਦੀ ਡਿਟੇਲ ਉਹ ਪੁੱਛਦਾ ਹੈ ਜਿਹੜੀ ਆਪਾਂ ਐਡ ਔਨ ਕੀਤੀ। ਇੱਥੇ ਦੱਸਦਾ ਹੈ, "Refund amount can not be received in bank account with status validation error, please some other bank account." ਜਿਹੜੀ ਇਹ ਬੈਂਕ ਆਪਾਂ ਪ੍ਰੀ validate ਕੀਤੀ ਹੈ, ਉਹ ਆਂਦਾ ਵੀ ਇਹ ਬੈਂਕ ਅਕਾਊਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਫੰਡ ਅਸੀਂ ਇਸ਼ੂ ਨਹੀਂ ਕਰ ਸਕਦੇ, ਤੁਹਾਨੂੰ ਕੋਈ ਅਦਰ ਬੈਂਕ ਐਡ ਕਰਨੀ ਪਵੇਗੀ, ਕਿਉਂਕਿ ਇਹ ਬੈਂਕ ਜਦੋਂ ਆਪਾਂ ਪ੍ਰੀ validate ਕੀਤੀ, ਇਹ ਆਲਰੇਡੀ ਹੀ ਜੁਆਇੰਟ ਅਕਾਊਂਟ ਹੋਣ ਕਰਕੇ ਨਾ ਹੀ ਉਹਨਾਂ ਦਾ ਪੈਨ ਕਾਰਡ ਤੇ ਨਾ ਹੀ ਉਹਨਾਂ ਦਾ ਸ਼ਾਇਦ ਆਧਾਰ ਕਾਰਡ ਬੈਂਕ ਦੇ ਵਿੱਚ ਲੱਗਾ, ਜਿਸ ਕਰਕੇ ਇਹ ਰਿਕੁਐਸਟ ਜੋ ਹੈ ਉਹ ਨਹੀਂ ਲੱਗ ਰਹੀ। ਇਸੇ ਤਰ੍ਹਾਂ ਹੀ ਜੇਕਰ ਤੁਹਾਡਾ ਬੈਂਕ ਤੁਹਾਡੇ ਕੋਲ ਕੋਈ ਹੋਰ ਹੈ, ਕੋਈ ਹੋਰ ਬੈਂਕ ਅਕਾਊਂਟ ਹੈ, ਤੁਸੀਂ ਇਸ ਤੇ ਐਡ ਕਰਕੇ ਬੈਂਕ ਨੂੰ ਇੱਥੇ validate ਕਰ ਸਕਦੇ ਹੋ। ਪ੍ਰੋਸੀਡ, ਮੈਂ ਤੁਹਾਨੂੰ ਇੱਕ ਵਾਰੀ ਪ੍ਰੋਸੀਡ ਦਾ ਦੂਜੇ ਤੋਂ ਸ਼ੋਅ ਕਰਵਾ ਦਿੰਦਾ ਹਾਂ ਤੁਹਾਨੂੰ। ਜਿਸ ਤਰ੍ਹਾਂ ਹੀ ਤੁਸੀਂ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਤੇ ਜਾਓਗੇ, ਕ੍ਰੀਏਟ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਕਲਿੱਕ ਕਰੋਗੇ ਅਤੇ ਇੱਥੇ ਕੰਟੀਨਿਊ ਕਰੋਗੇ। ਇਸੇ ਤਰ੍ਹਾਂ ਹੀ ਇਹ ਬੈਂਕ ਤੇ ਕਲਿੱਕ ਕਰੋਗੇ ਤਾਂ ਤੁਹਾਡੀ ਪ੍ਰੋਸੀਡ ਵਿਦ ਵੈਰੀਫਿਕੇਸ਼ਨ ਦੇ ਨਾਲ ਜੋ ਹੈ ਰਿਕੁਐਸਟ ਜੋ ਹੈ ਸਬਮਿਟ ਹੋ ਜਾਏਗੀ, ਠੀਕ ਹੈ। ਇਹਦੇ ਵਾਸਤੇ ਤੁਹਾਡਾ ਆਧਾਰ OTP ਜਾਊਗਾ ਇੱਕ, ਜੋ ਤੁਹਾਡੇ ਆਧਾਰ ਕਾਰਡ ਦਾ ਮੋਬਾਈਲ ਨੰਬਰ ਲਿੰਕ ਹੁੰਦਾ ਹੈ ਉਹਦੇ ਉੱਪਰ। ਜਿਸ ਤਰ੍ਹਾਂ ਤੁਸੀਂ OTP fill ਕਰ ਦੋਗੇ ਤਾਂ ਤੁਹਾਡੀ ਰਿਫੰਡ ਰੀ ਇਸ਼ੂ ਦੀ ਰਿਕੁਐਸਟ ਜੋ ਹੈ ਉਹ ਸਬਮਿਟ ਹੋ ਜਾਏਗੀ ਪ੍ਰੋਪਰ ਤਰੀਕੇ ਦੇ ਨਾਲ ਅਤੇ ਤੁਸੀਂ ਇਸ ਦਾ ਸਟੇਟਸ ਜੋ ਹੈ ਉਹ ਆਨਲਾਈਨ ਚੈੱਕ ਕਰ ਸਕਦੇ ਹੋ ਇੱਥੇ ਜਾ ਕੇ। ਆਹ ਦੇਖੋ, ਰਿਕੁਐਸਟ ਸਬਮਿਟਡ। ਇਸ ਤਰ੍ਹਾਂ ਤੁਸੀਂ ਰਿਫੰਡ ਰੀਇਸ਼ੂ ਦੀ ਰਿਕੁਐਸਟ ਪਾ ਸਕਦੇ ਹੋ ਅਤੇ ਸਹੀ ਤਰੀਕੇ ਦੇ ਨਾਲ ਰਿਫੰਡ ਨੂੰ ਕਲੇਮ ਕਰ ਸਕਦੇ ਹੋ। ਕੁਝ ਹੀ ਸਮੇਂ ਦੇ ਬਾਅਦ ਇਹ ਜਿਹੜੀ ਰਿਕੁਐਸਟ ਹੈ ਇਹ ਪ੍ਰੋਸੀਡ ਹੋ ਜਾਵੇਗੀ ਅਤੇ ਤੁਸੀਂ ਆਪਣਾ ਰਿਫੰਡ ਦਾ ਸਟੇਟਸ ਚੈੱਕ ਕਰ ਸਕਦੇ ਹੋ, ਜੋ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਕ੍ਰੈਡਿਟ ਹੋ ਜਾਵੇਗਾ। ਜੇ ਇਨ ਕੇਸ ਫਿਰ ਵੀ ਤੁਹਾਡਾ ਬੈਂਕ ਜਾਂ ਤੁਹਾਡਾ ਰਿਫੰਡ ਕਿਸੇ ਕਾਰਨ ਕਰਕੇ ਫੇਲਡ ਹੋ ਜਾਂਦਾ, ਫਿਰ ਤੁਹਾਨੂੰ ਕੋਸ਼ਿਸ਼ ਕਰਨੀ ਪਵੇਗੀ ਜਾਂ ਤਾਂ ਬੈਂਕ ਦੇ ਵਿੱਚ ਜਾ ਕੇ ਆਪਣੀ KYC complete ਕਰਵਾਓ ਜਾਂ ਫਿਰ ਤੁਸੀਂ ਇੱਕ ਨਵਾਂ ਬੈਂਕ ਅਕਾਊਂਟ ਜੋ ਵੀ ਤੁਹਾਡਾ ਹੋਰ ਹੈਗਾ ਹੈ ਉਹਨੂੰ ਐਡ ਕਰਕੇ, ਪ੍ਰੀ validate ਕਰਕੇ ਰਿਫੰਡ ਰੀਇਸ਼ੂ ਦੀ ਰਿਕੁਐਸਟ ਲਾਓ, ਤੁਹਾਡਾ ਰਿਫੰਡ ਜੋ ਹੈ ਕ੍ਰੈਡਿਟ ਹੋ ਜਾਏਗਾ। ਜੇਕਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਇੰਸਟਾਗ੍ਰਾਮ ਤੇ, WhatsApp ਤੇ, ਤੁਹਾਡਾ ਜੋ ਸੋਲੂਸ਼ਨ ਹੈ ਉਹ ਮੈਂ ਤੁਹਾਡਾ ਕਰ ਦੇਵਾਂਗਾ। ਮੋਰ ਇਨਫੋਰਮੇਸ਼ਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you.